ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਲੂਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਆ ਜੀ, ਦੋ ਸੂਏ ਸਵਾਏ ਆ, ਡਟੇ ਇੱਕ ਗੱਭਣ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਇਕੱਤੀ ਅਠਾਨਵੇਂ ਸੱਤ ਤੇਰਾਂ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂਜੀ ਬਾਈ।
ਕਿੱਧਰੋਂ ਸ਼ੁਰੂ ਕਰਕੇ ਜੀ?
ਇੱਧਰ ਹੀ ਕਰ ਲਓ ਬਾਈ।
ਸੂਆ ਕਿੰਨਵਾਂ ਜੀ ਇਹਦਾ?
ਇਹਦਾ ਦੂਸਰਾ ਸੂਆ, ਮੂੰਹੋਂ ਛੇ ਦੰਦ ਤੇ ਮਗਰ ਵੱਛੀ ਆ ਬਾਈ।
ਵੱਛੀ ਬੜੀ ਚੰਗੀ ਹੈ ਹਨਾ, ਪੂਰੀ ਟੌਪ ਦੀ ਵੱਛੀ ਆ।
ਹਾਂਜੀ।
ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਐਨ ਟੌਪ ਕਲਾਸ। ਠੀਕ ਆ ਵੀਰੇ, ਤੇ ਕਦੋਂ ਸੂਈ ਹੈ ਜੀ ਇਹ?
ਇਹਨੂੰ ਅੱਜ ਚੌਥਾ ਦਿਨ ਆ ਬਾਈ ਸੂਈ ਨੂੰ।
ਬੱਚਾ ਜੇਰ ਕੰਪਲੀਟ ਆ ਜੀ?
ਜੇਰ ਬਈ ਆ ਥੋੜਾ ਜਿਹਾ ਰਹੀ, ਐਵੇਂ ਆਪਾਂ ਝੂਠ ਮਾਰ ਕੇ ਨਹੀਂ ਦੇਣੀ ਯਾਰ।
ਠੀਕ ਆ ਜੀ, ਥੋੜਾ ਜਿਹਾ ਲੜ ਰਹਿ ਗਿਆ।
ਹਾਂ ਬਈ, ਲਾ ਟੁੱਟ ਗਿਆ ਸੀ, ਉੱਠ ਗਈ ਸੀ ਤੇ ਐਵੇਂ ਆਪਾਂ ਝੂਠ ਮਾਰੀ ਜਾਈਏ।
ਠੀਕ ਆ, ਠੀਕ ਆ ਜੀ। ਆ ਹੁਣ ਕਿੰਨਾ ਦੁੱਧ ਤਿਆਰ ਆ ਜੀ?
ਸੱਤ ਅੱਠ ਕਿਲੋ ਬੋਲਾ ਹੀ ਯਾਰ ਇਹ ਤਾਂ।
ਸੱਤ ਤੋਂ ਅੱਠ ਕਿਲੋ ਜੀ।
ਹਾਂ, ਥਣਾ ਦੀ ਫੁੱਲ ਅਸਲ ਦੀ ਆ ਬਾਈ।
ਥਣਾਂ ਦੀ ਗਾਰੰਟੀ ਆ ਜੀ? ਤੇ ਕਿੰਨਾ ਕੁ ਪਿਆ ਜੂ ਕਰਮ ਵਾਲੀ ਵੀਰੇ?
ਇਹ ਬਾਈ ਦੁੱਧ ਪਿਆ ਜੂ ਯਾਰ ਬਾਰਾਂ ਤੇਰਾਂ ਕਿਲੋ।
ਠੀਕ ਹੈ ਜੀ।
ਹਾਂ ਹਾਂ, ਹਜੇ ਹੈ ਵੀ ਰੀਨ ਨਾਲ ਛੇ ਦੰਦ ਆ ਬਾਈ ਯਾਰ ਥਣ।
ਬਾਕੀ ਚੰਗੀ ਆ ਨਾ, ਮੱਝਾਂ ਵਰਗਾ ਹੀ ਪਿਆਊ ਦੁੱਧ ਵੀ ਕਰਮ ਵਾਲੇ। ਰੀਜਨਲ ਛੇ ਦੰਦ ਤੇ ਬੱਚਾ ਵੀ ਮਗਰ ਬਹੁਤ ਟੌਪ ਦਾ ਮਿਲ ਜਾਣਾ।
ਹਾਂ,
ਵੱਛੀ ਤੇ ਬੱਚੇ ਦਾ ਨਾੜੂਆ ਨਾਲ ਹੀ ਹੈ ਵੀਰੇ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ।
ਬੱਚਾ ਵੀ ਛੱਡ ਕੇ ਆਪਾਂ ਵਿਖਾ ਦਾਂਗੇ, ਧਾਰਾ ਮਾਰ ਕੇ ਵਿਖਾ ਦਾਂਗੇ ਥੋੜਾ।
ਠੀਕ ਹੈ ਜੀ, ਧਾਰਾ ਮਾਰ ਕੇ ਚੈੱਕ ਕਰਾ ਦਿਓ ਜੀ।
ਹਾਂਜੀ ਹਾਂ ਬਾਈ,
ਬਾਕੀ ਠੰਡੀ ਮਿੱਠੀ ਪੂਰੀ ਹੈ ਹੈਂ। ਠੀਕ ਹੈ ਜੀ। ਲਓ ਜੀ, ਤੁਹਾਨੂੰ ਬੱਚਾ ਛੱਡ ਕੇ ਆਪਾਂ ਧਾਰਾ ਮਾਰ ਕੇ ਚੈੱਕ ਕਰਾ ਦਿੰਨੇ ਆ। ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਹੁੰਦੀ?
ਨਿਆਣਾ ਪਾਉਣਾ ਬਾਈ ਊਂ ਤਾਂ ਮੈਂ ਤੇ, ਪਰ ਜੇ ਨਹੀਂ ਪਾਉਣਾ ਤਾਂ ਅਗਲੇ ਦੀ ਮਰਜ਼ੀ।
ਨਹੀਂ ਪਾਉਣਾ ਤਾਂ ਅਗਲੇ ਦੀ ਮਰਜ਼ੀ ਆ। ਉਹ ਨਿਆਣਾ ਚੰਗਾ ਹੀ ਹੁੰਦਾ, ਗਾਈ ਤੇ ਤਾਂ ਪੈ ਜੇ ਨਾ ਰਿਸਕ ਨਹੀਂ ਹੁੰਦਾਗਾ। ਚਾਹੇ ਠੰਡੀ ਆ ਚਾਹੇ ਗਰਮ ਆ, ਨਿਆਣਾ ਵੈੜ ਨੂੰ ਜ਼ਰੂਰੀ ਹੁੰਦਾ ਗਾ। ਲਓ ਜੀ, ਠੀਕ ਹੈ। ਸੱਤ ਕਿਲੋ ਬੋਲਾ ਤਿਆਰ ਆ, ਮੋਟੀ ਚਵਾਈ ਆ ਹਨਾ ਬਾਈ, ਪੂਰੀ ਐਨ ਗੰਨੇ ਵਰਗੀ ਆਉਂਦੀ, ਦੇਖ ਸਕਦੇ ਹੋ ਤੁਸੀਂ।
ਹੂੰ
ਠੀਕ ਹੈ ਜੀ, ਮਗਰਲੇ ਥਣਾਂ 'ਚ ਮਾਰ ਦਿਓ। ਓਕੇ ਵੀਰੇ, ਠੀਕ ਹੈ ਜੀ।
ਅੰਦਰ ਦੇਖ,
ਲਓ
ਅਜੇ ਪਸਮਾ ਪਸਮੂਨ ਨਾ ਸੱਟਿਆ ਜਾਵੇ।
ਠੀਕ, ਪਸਮਾਨ ਨਾ ਕੀਤਾ। ਤੜਕੇ ਕਿੰਨੇ ਕੁ ਵਜੇ ਚੋਈ ਸੀਗੀ?
ਤੜਕੇ ਬਾਈ ਯਾਰ ਚੋਈ ਛੇ ਕੁ ਵਜੇ ਚੋਈ ਯਾਰ।
ਛੇ ਕੁ ਵਜੇ ਚੋਈ। ਹਜੇ ਆਏ ਨਾ ਪ੍ਰੈਸ਼ਰ ਵੀ ਨੀ ਨਾ ਪੈਣਾ ਦੁੱਧ ਦਾ, ਜੇ ਤਾਂ ਸ਼ਾਮ ਦਾ ਟਾਈਮ ਹੁੰਦਾ ਤਾਂ ਫੁੱਲ ਪ੍ਰੈਸ਼ਰ ਹੋਣਾ ਸੀਗਾ ਦੁੱਧ ਦਾ। ਠੀਕ ਹੈ ਵੀਰੇ, ਬਾ ਕੋਈ ਗੱਲ ਨਹੀਂ, ਬੰਨ ਦਿਓ ਜੀ। ਤੇ ਡਿਮਾਂਡ ਕਰਨੀ ਵੀਰੇ ਜਾਇਜ਼, ਜਿਹੜੇ ਲੈਣੇ ਆ ਦੇਣੇ ਉਹੀ, ਯੈਸ ਤੇ ਨੋ ਜੀ।
ਬਾਈ ਯਾਰ ਜਿਹੜੀ ਗੱਲ ਆ, ਊਂ ਤਾਂ ਭਲਾ ਕਿੰਨੇ ਮੰਗ ਲਏ ਤੇ ਜੇ ਆਪਾਂ ਜਾਇਜ਼ ਜਮਾਂ ਜੈਸ ਨੂੰ ਪੈਂਤੀ ਹਜ਼ਾਰ ਦੀ ਗਾਂ ਜੈਸ ਨਾਲ ਨੋ ਦੇਣੀ ਆ ਬਈ।
ਇਹ
ਆਪਣੀ ਆਪਦੀ ਤਾਂ ਬਹੁਤ ਮਹਿੰਗੀ ਆ, ਪਰ ਆਪਾਂ ਲਈ ਸੀ ਉਦਾਂ ਹੀ ਸੂਈ ਤੇ ਆਪਾਂ ਨੂੰ ਅਗਲੇ ਨੇ ਦੱਸਿਆ ਨਹੀਂ, ਤੇ ਆਪਾਂ ਫਿਰ ਵੀ ਦੱਸ ਕੇ ਦੇਣੀ ਆ।
ਠੀਕ ਆ, ਠੀਕ, ਆਪਾਂ ਦੱਸ ਕੇ ਦੇਣੀ ਆ ਬਈ, ਮਾੜਾ ਮੋਟਾ ਲੜ ਇਹਦੇ ਰਿਹਾ ਵਾ ਜੀ।
ਹਾਂ ਹਾਂ, ਆਪਦੀ ਮੇਰੀ ਸੱਠ ਹਜ਼ਾਰ ਤੋਂ ਹੀ ਬਾਹਰ ਦੀ ਗਾਂ।
ਠੀਕ ਹੈ ਵੀਰੇ, ਅੱਜ ਪੈਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ
ਬਾਕੀ ਚੰਗੀ ਹੈ, ਚਮਕ ਦਮਕ ਵਾਲੀ ਹੈ, ਸੰਭੀ ਪਲੀ ਹੈ ਜੀ।
ਹਾਂ,
ਜਿਹੜੀ ਕਾਲੀ ਵੈੜ ਵੀਰੇ, ਬਿਊਟੀ ਚੈੱਕ ਕਰੋ, ਕਾਲੀ ਬਿਊਟੀ ਆ ਹਨਾ, ਚਾਰ ਉਂਗਲਾਂ ਦਾ ਹੀ ਕੰਨ ਹੈ।
ਇਹ ਦੂਸਰਾ ਸੂਣਾ ਬਾਈ ਤੇ ਦੁੱਧ ਦਿੰਦੀ ਆ ਬਾਈ ਤੇਈ ਕਿਲੋ ਇਹ।
ਠੀਕ ਆ, ਇਹ ਖੁੱਲ੍ਹਾ ਹੀ।
ਹਾਂ, ਅਜੇ ਦਿਨ ਪਏ ਇਹਦੇ ਅੱਠ।
ਅੱਠ ਦਿਨ ਖੁੱਲੇ ਲੈ ਜੂ।
ਹਾਂ, ਥਣਾਂ ਦੀ ਬਾਈ ਫੁੱਲ ਤਸੱਲੀ ਆ।
ਥਣਾਂ ਦੀ ਗਾਰੰਟੀ ਹੈ ਜੀ। ਠੀਕ ਹੈ, ਫੁੱਲ ਚਮਕ ਦਮਕ ਵਾਲੀ ਆ ਹਨਾ, ਸੰਭੀ ਪਲੀ ਆ ਪੂਰੀ ਤੇ ਵਜਨ ਵਜੂਦ ਵਾਲੀ ਆ।
ਹਾਂਜੀ
ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ।
ਬਾਈ, ਪਿਓਰ ਜਰਸੀ ਆ, ਕੱਲਾ ਕਲਰ ਹੀ ਬਲੈਕ ਆਇਆ ਸਾਰਾ ਕੋ ਵੇਖ ਲੈ, ਫੇਸ ਵੇਖ ਲੈ,
ਹੂੰ, ਕਲਰ ਬਲੈਕ ਆ। ਇਹ ਆ ਪੰਜਾਬ ਵਾਲੀ ਵੱਡੀ ਜਰਸੀ, ਕੋਈ ਐ ਛੋਟੀ ਜੀ ਮੰਨ ਕੇ ਨਾ ਆਵੇ ਵੀਰੇ, ਫੁੱਲ ਵਜਨ ਵਾਲੀ ਹੈ ਜੀ, ਫੁੱਲ ਹੀ ਸੰਭੀ ਪਲੀ ਆ। ਧੁੱਪੇ ਦਾ ਲਸ਼ਕੂਰਾਂ ਵੱਜਦੀਆਂ, ਇੰਨੀ ਚਮਕ ਮਾਰਦਾ ਵੀਰੇ ਪਿੰਡਾ। ਮੁੱਠੀ ਵਾਲਾ ਥਣ, ਗੁਲਾਬੀ ਥਣ, ਬਾਕੀ ਢਿੱਲ ਪਈ ਆ।
ਠੰਡੀ ਇਹ ਵੀ ਬਹੁਤ ਆ।
ਬਾਈ ਤੇਈ ਕਿਲੋ ਦੁੱਧ ਬਾਈ ਦੱਸਦਾ ਕਿ ਖੁੱਲਾ ਹੀ ਪਿਆਉਂਦੀ ਕਰਮ ਵਾਲੀ।
ਲੈ ਲੈ ਬਾਈ ਵੇਖ ਲੈ,
ਠੀਕ ਹੈ ਵੀਰੇ, ਤੇ ਜਾਇਜ਼ ਡਿਮਾਂਡ ਵੀਰੇ ਦੀ, ਜੋੜਾ ਲੈ ਜੇ ਸੱਜਣ ਕੋਈ ਜੀ।
ਇਹਦਾ ਬਹੱਤਰ ਹਜ਼ਾਰ ਰੁਪਈਆ ਬਾਈ। ਉਹ ਬਾਈ ਮਾਨਤਾਨ ਕਰ ਦਾਂਗੇ ਖੁੱਲਾ।
ਠੀਕ ਹੈ ਵੀਰੇ, ਜਿਹੜੀ ਤਿੰਨ ਨੰਬਰ ਵਹਿੜ ਆ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਬਾਈ ਸੂਆ ਹੈਗਾ ਤੀਜਾ, ਸੂਈ ਨੂੰ ਹੋ ਗਏ ਵੀਹ ਬਾਈ ਦਿਨ, ਦੁੱਧ ਹੈਗਾ ਤੇਰਾਂ ਚੌਦਾਂ ਕਿਲੋ, ਬੱਚਾ ਮਗਰ।
ਠੀਕ ਹੈ ਜੀ। ਬੱਚਾ ਕੀ ਹੈ? ਠੀਕ ਆ, ਤੇਰਾਂ ਚੌਦਾਂ ਕਿਲੋ ਨੈਟ ਦੁੱਧ ਤਿਆਰ ਆ, ਥਣਾਂ ਦੀ ਗਾਰੰਟੀ ਹੈ ਜੀ।
ਹਾਂ, ਥਣਾਂ ਦੀ ਬਾਈ ਕਿਸੇ ਦੀ ਕੋਈ ਧਾਰ ਬਣਾ ਮਾਰੇ ਤਾਂ ਵੀ ਗਰੰਟੀ।
ਹੂੰ, ਠੀਕ ਆ, ਨਿੱਗਰ ਆ ਨਾ ਬਾਈ ਇਹ ਵੀ।
ਹਾਂਜੀ ਹਾਂਜੀ
ਇਹਦਾ ਵੀ ਦੁੱਧ ਸੰਘਣਾ ਹੋਊਗਾ, ਲਗਭਗ ਹੋਊਗਾ ਚਾਰ ਪੰਜ ਫੈਟ ਵਾਲਾ।
ਹਾਂਜੀ ਬਾਈ, ਹਾਂਜੀ ਬਾਈ।
ਠੀਕ ਆ, ਸੋਹਣਾ ਮੁੱਠੀ ਵਾਲਾ ਥਣ ਆ ਜੀ, ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਚਾਰ ਹੀ ਥਣ। ਦੁੱਧ ਕਿੰਨਾ ਦੱਸਿਆ ਸੀਗਾ ਬਾਈ?
ਇਹਦਾ ਬਾਈ ਹੈਗਾ ਤੇਰਾਂ ਚੌਦਾਂ ਕਿਲੋ।
ਤੇਰਾਂ ਤੋਂ ਚੌਦਾਂ ਕਿਲੋ। ਠੀਕ ਹੈ ਜੀ, ਤੇਰਾਂ ਤੋਂ ਚੌਦਾਂ ਕਿਲੋ ਦੁੱਧ ਆਪਦਾ ਜੋਖ ਕੇ ਲੈ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ।
ਚਵਾਈ ਵੀ ਬਾਈ ਬੜੀ ਚੰਗੀ ਹੈ ਗਾਂ ਦੀ ਯਾਰ, ਤੈਨੂੰ ਮੈਂ ਧਾਰਾਂ ਮਾਰ ਕੇ ਵਿਖਾਈ ਦੇਣੀ ਆ।
ਇੱਕ ਨੰਬਰ ਹੀ ਹੈ ਚਵਾਈ ਹੈ।
ਚਵਾਈ ਬਹੁਤ ਚੰਗੀ ਗਾਂ ਦੀ, ਚਵਾਈ ਦੋਵਾਂ ਗਾਈਆਂ ਦੀ ਪੋਲੀ ਪੂਰੀ।
ਠੀਕ ਆ, ਚਲ ਮਾਰ ਦਿਓ ਵੀਰੇ, ਧਾਰਾ ਮਾਰ ਕੇ ਚੈੱਕ ਕਰਾ ਦਿਓ। ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਬੱਚਾ ਬਹੁਤ ਚੰਗਾ ਸੀਗਾ, ਜੇ ਬੱਚੀ ਹੁੰਦੀ ਤਾਂ ਹਨਾ ਬਈ ਅੰਤ ਹੀ ਨਹੀਂ ਹੋਣਾ ਸੀਗਾ ਕੋਈ, ਬਿਊਟੀ ਵਾਲੀ ਹੋਣੀ ਸੀਗੀ।
ਹਾਂਜੀ ਹਾਂਜੀ
ਬੱਚਾ ਮਗਰ ਇਹਦੇ ਮੇਲ ਕਾਫ ਆ ਜਾਂਦਾ ਵੀਰੇ। ਬਾਕੀ ਮੇਨ ਗੱਲ ਯਾਰ ਬਈ, ਠੰਡੀ ਮਿੱਠਾ ਹੋਵੇ ਨਾ ਪਸ਼ੂ, ਕੋਈ ਦਿੱਕਤ ਨਹੀਂ ਰਹਿੰਦੀ, ਤੇ ਜੇ ਲੱਤਾਂ ਛੜਾਈ ਮਾਰੀ ਗਿਆ ਫਿਰ।
ਬਈ ਯਾਰ ਅਸੀਂ ਜਿਹੜੀ ਚੀਜ਼ ਆਪ ਨੂੰ ਪਤਾ ਉਹ ਤਾਂ ਦੱਸ ਕੇ ਦਿੰਨੇ ਆ, ਜਿਹੜੀ ਨਹੀਂ ਪਤਾ ਉਹਦਾ ਵੱਖਰੀ ਗੱਲ ਆ ਯਾਰ।
ਹੂੰ, ਸਹੀ ਗੱਲ ਹੈ ਜੀ।
ਹੁਣ ਵੇਲਾ ਪਸਮਾ ਵੇਲਾ ਜਮਾਂ ਨਹੀਂ ਗਈਆਂ ਥਣਾ 'ਚ, ਹੁਣ ਵੇਖ ਲਈ ਦੋ ਮਿੰਟਾਂ ਨੂੰ।
ਹੂੰ, ਪਸਮਾ ਕੋਈ ਆਏ ਨਹੀਂ ਬਈ, ਤੜਕੇ ਦੀ ਛੱਡੀ ਵੀ ਆ ਹਨਾ, ਖਾਲੀ ਪਏ ਆ ਥਣ ਜਮਾ।
ਹਾਂ, ਜਿਵੇਂ ਮਰਜ਼ੀ ਬਹਿ ਕੇ ਬੁੜੀਆਂ ਚੋਲਣ ਬੰਦੇ ਚੋਲੇ, ਕੋਈ ਪਰਵਾਹ ਨਹੀਂ।
ਹੂੰ, ਦਿੱਕਤ ਵਾਲੀ ਗੱਲ ਨਹੀਂ ਕੋਈ।
ਦੇਖ ਲਓ ਬਈ ਥਣ ਵੇਖ ਸੱਟਿਆ।
ਲੋ, ਮੋਟਾ ਥਣ ਪੂਰਾ। ਠੀਕ ਹੈ, ਚਵਾਈ ਵੀ ਪੂਰੀ ਮੋਟੀ ਆ ਹਨਾ, ਗੰਨੇ ਵਰਗੀ।
ਹਾਂ,
ਮੂਰਲੇ ਥਣਾਂ ਚ ਵੀਰੇ ਮਾਰਦੀ। ਹਜੇ ਉਹਨਾਂ ਪਸਮਾ ਕਰਨਾ ਨੀ ਨਾ, ਕਿਉਂਕਿ ਟਾਈਮ ਥੋੜਾ ਹੋਇਆ ਹਜੇ, ਸਾਰਾ ਦਿਨ ਹੀ ਪਿਆ ਚਵਾਈ ਚ ਤੇ ਐਨ ਹੋਰ ਵੀ ਚਵਾ।
ਕਈ ਬਾਈ ਕਹਿੰਦੇ ਬਈ ਯਾਰ ਬਈ ਆ ਗਾਈਆਂ ਦੂਜਾ ਧਾਰਾ ਮਾਰੇ ਤੋਂ ਪਾਸੋਂ ਖੜ ਜਾਣਗੀਆਂ, ਆਪਾਂ ਵੀਡੀਓ ਉਦੋਂ ਹੀ ਪਾ ਦਿੰਦੇ ਆ ਬਈ।
ਹੂੰ।
ਅਗਲਾ ਕਹਿੰਦਾ ਪਤਾ ਨਹੀਂ ਕਿਉਂ ਮ- ਬਈ ਗਾਈਆਂ ਪਾਸੋਂ ਖੜੀਆਂ।
ਹੂੰ।
ਧਾਰਾ ਮਾਰਨ ਹੁਣ ਗਾਂ ਪਾਸੋਂ ਵੀ ਤੇ ਅਗਲਾ ਕਹਿੰਦਾ ਪਤਾ ਨਹੀਂ ਕਿਉਂ ਪਾਸੋਂ, ਆਪਾਂ ਵੀਡੀਓ ਬਈ ਨਾਲ ਦੀ ਨਾਲ ਹੀ ਪਵਾ ਦਿੰਦੇ ਹੁੰਦੇ ਆ।
ਸਹੀ ਗੱਲ ਹੈ ਜੀ। ਹਾਂ ਪਾ ਹੂੰ। ਸਹੀ ਗੱਲ ਹੈ ਜੀ।
ਹਾਂ,
ਠੀਕ ਆ। ਇਹਦੀ ਡਿਮਾਂਡ ਵੀਰੇ?
ਇਹਦਾ ਪੰਜਾਹ ਹਜ਼ਾਰ ਰੁਪਈਆ ਬਈ ਲੈਣਾ।
ਠੀਕ ਆ, ਇਹਦਾ ਬਾਈ ਕਹਿੰਦਾ ਪੰਜਾਹ ਹਜ਼ਾਰ ਰੁਪਿਆ ਲੈਣਾ ਹੀ ਆ।
ਹਾਂ।
ਜਿਹਨੂੰ ਕੋਈ ਵੀ ਨਗ ਪਸੰਦ ਆਉਂਦਾ, ਫਿੱਟ ਬਹਿੰਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।